ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਿਓਰ ਕਰੇਪ ਦੇ ਵਿੱਚ ਆਲ ਓਵਰ ਸੂਟ ਛੋਟੀ ਬੂਟੀ ਦੇ ਵਿੱਚ ਲੈ ਕੇ ਆਏ ਹਾਂ ਜੀ, ਪਿਓਰ ਦੇ ਦੁਪੱਟੇ ਦੇ ਨਾਲ। ਬੜੀ ਪਿਆਰੀ ਕਲੈਕਸ਼ਨ ਹੈ ਜੀ, ਬਹੁਤ ਸੋਹਣੇ ਜਿਵੇਂ ਸਰਦਾਰੀ ਸੂਟ ਹੈ, ਮੰਮੀਆਂ ਦੇ ਪਾਉਣ ਵਾਲੇ ਸੂਟ ਵੀ ਹੋਣਗੇ ਤੇ ਯੰਗ ਜਿਹੜੀ ਕੁੜੀਆਂ ਉਹਨਾਂ ਦੇ ਪਾਉਣ ਦੇ ਵੀ ਸੂਟ ਹੋਣਗੇ, ਕਿਉਂਕਿ ਡਾਰਕ ਚਾਰਟ ਵੀ ਲੈ ਕੇ ਆਏ ਹਾਂ ਆਪਾਂ, ਲਾਈਟ ਕਲਰ ਦੇ ਸੂਟ ਵੀ ਲੈ ਕੇ ਆਏ ਹਾਂ। ਤੇ ਪ੍ਰਾਈਸ ਰਹਿਣਾ ਅੱਜ 2200, 2200 ਪ੍ਰਾਈਸ ਦੇ ਵਿੱਚ ਸਾਰੇ ਸੂਟ ਹੋਣਗੇ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਤੇ ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ ਤੁਸੀਂ ਮੈਨੂੰ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:30, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਹਰੇਕ ਸੂਟ ਦੇ ਪ੍ਰਾਈਸ ਦੱਸੇ ਹੋਣਗੇ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਵੀ ਸੂਟ ਮੰਗਾਉਣੇ ਹੁੰਦੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਜਿਵੇਂ ਵੀਡੀਓ 'ਚ ਸੂਟ ਦਿਖਾਉਂਦੇ ਆ ਉਵੇਂ ਮੰਗਾਉਣੇ ਤਾਂ ਵੀ ਤੁਸੀਂ ਮੰਗਾ ਸਕਦੇ ਹੋ ਜੀ ਸੂਟ। ਹਰ ਇੱਕ ਤਰ੍ਹਾਂ ਦੀ ਕਲੈਕਸ਼ਨ ਆਪਾਂ ਡੇਲੀ ਪੋਸਟ ਕਰਦੇ ਹਾਂ। ਬਾਕੀ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਪਿਆਰਾ ਰੈੱਡ ਕਲਰ ਦੇ ਵਿੱਚ ਸੂਟ ਹੈ ਜੀ, ਛੋਟੀ ਬੂਟੀ ਦੇ ਵਿੱਚ, ਕਿਉਂਕਿ ਫੈਸਟੀਵਲ ਸੀਜ਼ਨ ਹੈ ਅੱਗੇ ਅੱਗੇ। ਹੁਣ ਆਪਣੇ ਜਿਵੇਂ ਜੀ ਕਰਦਾ ਹੁੰਦਾ ਡਾਰਕ ਕਲਰ ਪਾਉਣ ਦਾ ਵੀ। ਅੱਜ ਦੋਨੋਂ ਤਰ੍ਹਾਂ ਦੇ ਸੂਟ ਲੈ ਕੇ ਆਏ ਆਪਾਂ, ਛੋਟੀ ਬੂਟੀ ਦੇ ਵਿੱਚ ਹੋਣਗੇ। ਆਲ ਓਵਰ ਸੂਟ ਹੈ, 5 ਮੀਟਰ ਦੀ ਕੱਟ ਹੈ ਜੀ ਪੂਰੇ ਸੂਟ ਦੀ। ਪਿਓਰ ਕਰੇਪ ਦੇ ਵਿੱਚ ਸੂਟ ਹੈ, ਜਿਹੜੀ 80 ਗ੍ਰਾਮ ਵਾਲੀ ਪਿਓਰ ਕਰੇਪ ਹੁੰਦੀ ਹੈ ਜੀ, ਉਹਦੇ ਵਿੱਚ ਸੂਟ ਹੈ। ਪੂਰਾ ਆਲ ਓਵਰ ਸੂਟ ਰੈੱਡ ਕਲਰ ਦੇ ਵਿੱਚ ਇਹ ਵਾਲਾ ਸੂਟ। ਜਿਨ੍ਹਾਂ ਨੂੰ ਥੋੜੇ ਬ੍ਰਾਈਟ ਕਲਰ ਪਸੰਦ ਹੈ, ਕਿਉਂਕਿ ਬਾਹਰ ਵਾਲੇ ਕਸਟਮਰ ਹੈ ਜਿਹੜੇ, ਉਹਨਾਂ ਨੂੰ ਥੋੜਾ ਜਿਹਾ ਬ੍ਰਾਈਟ ਕਲਰ ਜ਼ਿਆਦਾ ਪਸੰਦ ਹੈ। ਤੇ ਨਾਲ ਹੈਗਾ ਪਿਓਰ ਦਾ ਦੁਪੱਟਾ, ਪਿਓਰ ਦੇ ਦੁਪੱਟੇ ਆ ਜੀ ਨਾਲ ਸੂਟਾਂ ਨਾਲ, ਸਾਰਿਆਂ ਨਾਲ। ਪੂਰੇ ਖੁੱਲੇ ਦੁਪੱਟੇ 2.5 ਮੀਟਰ ਦੇ, ਬਹੁਤ ਪਿਆਰੇ ਸੂਟ ਹੈ। ਇਹ ਕਾਫੀ ਟਾਈਮ ਬਾਅਦ ਮੈਂ ਵੀਡੀਓ ਪਾਈ ਹੈ, ਕਿਉਂਕਿ ਮੈਂ ਪਹਿਲਾਂ ਸਟਾਰਟਿੰਗ 'ਚ ਇੱਕ ਵਾਰੀ ਪਾਈ ਸੀਗੀ, ਬਹੁਤ ਵਧੀਆ ਰਿਸਪੌਂਸ ਮਿਲਿਆ ਸੀ ਇਹਨਾਂ ਸੂਟਾਂ ਦਾ। ਛੋਟੀ ਬੂਟੀ ਵਾਲੇ ਪਿਓਰ ਕਰੇਪ ਦੇ ਸੂਟ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਹੈ। ਸਾਰੇ ਕਲਰ ਇਹਦੇ ਵਿੱਚ ਬਹੁਤ ਸੋਹਣੇ ਬ੍ਰਾਈਟ ਕਲਰ ਦਿਖਾਵਾਂਗੇ। ਇਹ ਦੇਖੋ ਯੈਲੋ ਕਲਰ। ਬਸ ਇਹਨਾਂ ਦੀ ਬੁਕਿੰਗ ਤੁਹਾਨੂੰ ਜਲਦੀ ਕਰਾਉਣੀ ਪੈਣੀ ਹੈ, ਕਿਉਂਕਿ ਬਹੁਤ ਛੇਤੀ ਸੇਲ ਹੋ ਜਾਂਦੇ ਆ ਜੀ ਇਹ ਸੂਟ।
ਯੈਲੋ ਕਲਰ ਦੇ ਵਿੱਚ ਬਹੁਤ ਸੋਹਣਾ ਅੰਬੀ ਵਾਲਾ ਛੋਟਾ ਪ੍ਰਿੰਟ। ਕਲਰ ਸਾਰੇ ਬਹੁਤ ਪਿਆਰੇ ਹੋਣਗੇ ਤੇ ਨਾਲ ਪਿਓਰ ਦੇ ਦੁਪੱਟਿਆਂ ਦੇ ਨਾਲ, ਪਿਓਰ ਦੇ ਪੂਰੇ ਖੁੱਲੇ ਦੁਪੱਟੇ, ਪੂਰੀ ਚੌੜਾਈ ਦੇ ਵਿੱਚ ਦੁਪੱਟਾ। ਬਹੁਤ ਪਿਆਰਾ ਸੂਟ 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸਾਰੇ ਸੂਟ। ਨੈਕਸਟ ਹੈਗਾ ਬੜਾ ਸੋਹਣਾ ਕਾਫੀ ਕਲਰ ਦੇ ਵਿੱਚ, ਡਾਰਕ ਬਰਾਊਨ ਕਲਰ ਹੈ, ਕਾਫੀ ਕਲਰ। ਬਹੁਤ ਸੋਹਣਾ ਛੋਟੀ ਬੂਟੀ ਦੇ ਵਿੱਚ ਸੂਟ ਹੈ, ਪਿਓਰ ਕਰੇਪ ਦੇ ਵਿੱਚ ਸੂਟ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਪਿਓਰ ਦੇ ਦੁਪੱਟਿਆਂ ਦੇ ਨਾਲ। ਸਦਾਬਹਾਰ ਸੂਟ ਹੈ ਜੀ, ਸਰਦਾਰੀ ਸੂਟ ਸਾਰੇ। ਬਹੁਤ ਪਿਆਰੇ ਦੁਪੱਟੇ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਨੈਕਸਟ ਹੈਗਾ ਬੜਾ ਸੋਹਣਾ ਪਰਪਲ ਜਿਹਾ ਕਲਰ ਹੈ ਸੂਟ ਦਾ। ਅੰਬੀ ਵਾਲਾ ਪ੍ਰਿੰਟ, ਬਰੀਕ ਪ੍ਰਿੰਟ ਦੇ ਵਿੱਚ ਬਹੁਤ ਸੋਹਣਾ ਛੋਟੀ ਬੂਟੀ ਦੇ ਵਿੱਚ ਸੂਟ ਹੈ ਜੀ। ਤੇ ਪਿਓਰ ਦੇ ਦੁਪੱਟਿਆਂ ਦੇ ਨਾਲ, ਪਿਓਰ ਦੇ ਦੁਪੱਟੇ ਆ ਜੀ ਸਾਰਿਆਂ ਦੇ ਨਾਲ। ਬਹੁਤ ਸੋਹਣੇ ਦੁਪੱਟੇ ਬਰੀਕ ਬੂਟੀ ਦੇ ਵਿੱਚ ਹੀ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ। ਨੈਕਸਟ ਕਲਰ ਆ ਗਿਆ ਬਲੈਕ ਕਲਰ। ਬਲੈਕ ਵੀ ਬਹੁਤ ਪਿਆਰਾ ਲੱਗਦਾ ਵੀਅਰ ਕੀਤਾ ਹੋਇਆ ਸੂਟ। ਇਹ ਤਾਂ ਜਿਹੜੇ ਮਰਜ਼ੀ ਸਟੱਫ ਤੇ ਆ ਜਾਵੇ, ਬਲੈਕ ਸੂਟ ਤਾਂ ਸਭ ਤੋਂ ਪਹਿਲਾਂ ਸੇਲ ਹੋ ਜਾਂਦਾ। ਬਹੁਤ ਪਿਆਰਾ ਪ੍ਰਿੰਟ ਹੈ। ਆਲ ਓਵਰ ਸੂਟ ਹੈ ਜੀ, ਪਿਓਰ ਕਰੇਪ ਦੇ, ਪਿਓਰ ਦੁਪੱਟਿਆਂ ਦੇ ਨਾਲ। ਪਿਓਰ ਦੁਪੱਟਿਆਂ ਦੇ ਨਾਲ। ਨੈਕਸਟ ਕਲਰ ਆ ਗਿਆ। ਇਹ ਸੇਮ ਹੁਣ ਦੂਜਾ ਪ੍ਰਿੰਟ ਸਟਾਰਟ ਹੋ ਗਿਆ ਜੀ। ਇਹ ਬੜਾ ਸੋਹਣਾ ਰੈੱਡ ਕਲਰ ਦੇ ਵਿੱਚ ਗ੍ਰੀਨ ਪ੍ਰਿੰਟ ਹੈ। ਰੈੱਡ ਕਲਰ ਦੇ ਵਿੱਚ ਗ੍ਰੀਨ ਪ੍ਰਿੰਟ, ਪੂਰਾ ਆਲ ਓਵਰ ਸੂਟ ਹੈ ਜੀ ਸਾਰੇ ਪਿਓਰ ਦੁਪੱਟਿਆਂ ਦੇ ਨਾਲ। ਬੜੇ ਪਿਆਰੇ ਦੁਪੱਟੇ ਆ।
ਨੈਕਸਟ ਸੂਟ ਆ ਗਿਆ ਬੜਾ ਪਿਆਰਾ ਬਲੂ ਕਲਰ ਦੇ ਵਿੱਚ, ਬਹੁਤ ਸੋਹਣਾ ਖਿੜਮਾ ਜਿਹਾ ਬਲੂ ਹੈ। ਸਾਰੇ ਕਲਰ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਪਿਆਰੇ, ਇੱਕ ਤੋਂ ਇੱਕ ਸੋਹਣੇ ਕਲਰ ਹੈ। ਬਲੂ ਕਲਰ, ਪਿਓਰ ਦਾ ਦੁਪੱਟਾ ਨਾਲ, ਬਹੁਤ ਪਿਆਰਾ ਸੂਟ ਹੈ ਬਲੂ ਵੀ। ਬਹੁਤ ਸੋਹਣੇ ਸੋਹਣੇ ਸੂਟ ਹੈ। ਪ੍ਰਾਈਸ ਹੈਗਾ 2200, 2200 ਪ੍ਰਾਈਸ ਹੈ। ਨੈਕਸਟ ਆ ਗਿਆ ਮਜੈਂਟਾ ਕਲਰ। ਮਜੈਂਟਾ ਕਲਰ ਹੈ, ਕਿੰਨੇ ਪਿਆਰੇ ਪ੍ਰਿੰਟ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ ਜਿਹੜਾ ਕਲਰ ਤੁਹਾਨੂੰ ਸੋਹਣਾ ਲੱਗਦਾ, ਕਿਉਂਕਿ ਸਾਰੇ ਕਲਰ ਆਪਾਂ ਲੈ ਕੇ ਆਏ ਹਾਂ ਅੱਜ। ਮੈਨੂੰ ਨਹੀਂ ਲੱਗਦਾ ਵੀ ਕੋਈ ਕਲਰ ਰਹਿੰਦਾ ਹੋਇਆ। ਪਿਓਰ ਦੁਪੱਟੇ ਦੇ ਨਾਲ। ਤੇ ਨੈਕਸਟ ਹੈਗਾ ਗ੍ਰੀਨ ਕਲਰ। ਗ੍ਰੀਨ ਕਲਰ ਆ ਗਿਆ, ਬਹੁਤ ਸੋਹਣਾ ਡਾਰਕ ਗ੍ਰੀਨ ਕਲਰ ਹੈ, ਪਿਓਰ ਦੁਪੱਟੇ ਦੇ ਨਾਲ। ਦੁਪੱਟਾ ਪਿਓਰ ਦਾ, ਸਾਰੇ ਸੂਟਾਂ ਦੇ ਨਾਲ ਪਿਓਰ ਦੇ ਦੁਪੱਟੇ, ਬਿਲਕੁਲ ਲਾਈਟ weight। 2200 price ਹੈ ਜੀ, 2200 ਪ੍ਰਾਈਸ ਦੇ ਨਾਲ। ਇਹ ਤਾਂ ਮੈਂ ਤੁਹਾਨੂੰ ਡਾਰਕ ਕਲਰ ਦਿਖਾਏ ਆ ਸਾਰੇ, ਹੁਣ ਥੋੜਾ ਜਿਹਾ ਲਾਈਟ ਚਾਰਟ ਦਿਖਾਵਾਂਗੇ। ਕੋਈ ਲਾਈਟ ਕਲਰ ਦੇਖੋ, ਘੱਟ ਏਜ ਦੇ ਵੀ ਪਾ ਸਕਦੇ ਆ, ਵੱਧ ਏਜ ਦੇ ਵੀ ਪਾ ਸਕਦੇ ਆ। ਬੜਾ ਸੋਹਣਾ ਪਿੰਕ ਜਿਹਾ ਕਲਰ ਹੈ, ਲਾਈਟ ਪੇਸਟਲ ਪਿੰਕ ਕਲਰ ਹੈ, ਅੰਬੀ ਵਾਲਾ ਪ੍ਰਿੰਟ ਹੈ ਜੀ। ਪ੍ਰਿੰਟ ਬਹੁਤ ਪਿਆਰੇ ਸਰਦਾਰੀ ਸੂਟ, ਅੰਬੀ ਵਾਲਾ ਪ੍ਰਿੰਟ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ, ਬਹੁਤ ਸੋਹਣਾ ਸੂਟ ਹੈ। ਨਾਲ ਪਿਓਰ ਦਾ ਦੁਪੱਟਾ, ਵਿੱਚੋਂ ਲਾਈਟ ਹੈ ਦੁਪੱਟਾ ਬਿਲਕੁਲ ਤੇ ਪੱਲਿਆਂ ਤੇ ਸੇਮ ਪ੍ਰਿੰਟ। ਪ੍ਰਾਈਸ ਸੇਮ ਹੈ ਜੀ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ। ਇਹ ਸੇਮ ਦੇ ਵਿੱਚ ਹੈਗਾ ਫਰੋਜ਼ੀ ਕਲਰ, ਸੇਮ ਦੇ ਵਿੱਚ ਹੈ ਫਰੋਜ਼ੀ ਕਲਰ। ਬਹੁਤ ਪਿਆਰਾ ਪ੍ਰਿੰਟ ਸੂਟ ਦਾ ਤੇ ਨਾਲ ਪਿਓਰ ਦੇ ਦੁਪੱਟੇ।
ਪੂਰੇ ਖੁੱਲੇ ਦੁਪੱਟਿਆਂ ਦੇ ਨਾਲ ਸੋਹਣੇ ਸੂਟ। ਨੈਕਸਟ ਕਲਰ ਆ ਗਿਆ, ਲਾਈਟ ਪੀਚ ਕਲਰ ਬੇਸ ਹੈ ਜੀ ਸੂਟ ਦਾ, ਬਿਲਕੁਲ light peach colour. Print same ਹੈ ਅੰਬੀ ਵਾਲਾ ਹੀ। ਇਹ ਜੇ ਤੁਸੀਂ ਕਿਸੇ ਦੇ ਵਿਆਹ ਰੱਖਿਆ ਹੋਇਆ ਤਾਂ ਤੁਸੀਂ ਗਿਫਟ ਕਰਨ ਲਈ ਵੀ ਸੂਟ ਦੇਣੇ ਆ, ਜਿਵੇਂ ਬਜ਼ੁਰਗਾਂ ਨੂੰ ਸੂਟ ਦੇਣੇ ਹੁੰਦੇ ਆਪਾਂ ਨੇ, ਤਾਂ ਬਹੁਤ ਬੈਸਟ ਚੀਜ਼ ਹੈ ਜੀ ਇਹ, ਕਿਉਂਕਿ ਸਦਾ ਬਹਾਰ ਸੂਟ ਹੈ, ਇਹਨਾਂ ਦਾ ਕਦੇ ਰਿਵਾਜ ਨਹੀਂ ਜਾਂਦਾ ਇਹਨਾਂ ਸੂਟਾਂ ਦਾ। ਨਾਲ ਪਿਓਰ ਦੇ ਦੁਪੱਟਿਆਂ ਦੇ ਨਾਲ ਸੂਟ, ਸੋਹਣੇ ਪਿਓਰ ਦੇ ਦੁਪੱਟੇ। ਪ੍ਰਾਈਸ ਹੈਗਾ 2200, 2200 ਪ੍ਰਾਈਸ ਦੇ ਨਾਲ ਅੱਜ ਦੇ ਸੂਟ। ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਗ੍ਰੀਨ ਟੋਨ ਤੇ ਹੈ, ਡਾਰਕ ਪਿਸਤਾ ਗ੍ਰੀਨ ਕਲਰ। ਪ੍ਰਿੰਟ ਸੇਮ ਹੈ, ਅੰਬੀ ਵਾਲਾ ਹੀ ਪ੍ਰਿੰਟ ਹੈ। ਬਹੁਤ ਸੋਹਣਾ ਕਲਰ ਹੈ ਗ੍ਰੀਨ ਟੋਨ ਤੇ। ਨਾਲ ਪਿਓਰ ਦਾ ਦੁਪੱਟਾ, ਬਹੁਤ ਸੋਹਣੇ ਪਿਓਰ ਦੁਪੱਟਿਆਂ ਦੇ ਨਾਲ ਸੂਟ ਅੱਜ ਦੇ। ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਮਸਟਰਡ ਕਲਰ ਦੇ ਵਿੱਚ ਹੈ ਜੀ। ਜਿਨ੍ਹਾਂ ਨੂੰ ਮੰਮੀਆਂ ਨੂੰ ਥੋੜਾ ਜਿਹਾ ਡਾਰਕ ਕਲਰ ਵੀ ਪਸੰਦ ਹੁੰਦਾ, ਕਈਆਂ ਨੂੰ ਵੀ ਥੋੜੀ ਜਿਹੀ ਹਲਕਾ ਜਿਹਾ ਡਾਰਕ ਹੋਵੇ, ਤਾਂ ਬੜਾ ਸੋਹਣਾ ਮਸਟਰਡ ਬਰਾਊਨ ਜਿਹਾ ਕਲਰ ਹੈ, ਬਹੁਤ ਪਿਆਰਾ ਅੰਬੀ ਵਾਲਾ ਪ੍ਰਿੰਟ। ਆਲ ਓਵਰ ਸੂਟ ਹੈ ਜੀ ਪਿਓਰ ਦੇ ਤੇ ਨਾਲ ਪਿਓਰ ਦੁਪੱਟਿਆਂ ਦੇ ਨਾਲ ਸੋਹਣਾ। ਨੈਕਸਟ ਹੈਗਾ ਲਾਈਟ ਗ੍ਰੇ ਕਲਰ, ਗ੍ਰੇ ਗ੍ਰੀਨ ਜਿਹਾ ਕਲਰ ਹੈ, ਲਾਈਟ ਕਲਰ ਬਿਲਕੁਲ ਸੋਹਣਾ ਅੰਬੀ ਵਾਲਾ ਪ੍ਰਿੰਟ। ਪਿਓਰ ਦਾ ਦੁਪੱਟਾ ਨਾਲ। ਦੁਪੱਟਾ ਬਹੁਤ ਸੋਹਣਾ ਸੂਟ ਹੈ। ਪ੍ਰਾਈਸ ਹੈਗਾ 2200, 2200 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਪਿਓਰ ਕਰੇਪ ਦੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.